ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮਣਕਿਆਂ ਵਾਲੀ ਦੇ ਵਿੱਚ। ਮਣਕਿਆਂ ਵਾਲੀ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਤੇ ਇਹ ਪਿੰਡ ਮਿੱਤਰੋ ਇੱਕ ਵੱਡਾ ਪਿੰਡ ਆ। ਹਰਦਾਸਾ ਵੀ ਨੇੜੇ ਰਹਿ ਗਿਆ ਇਸ ਪਿੰਡ ਦੇ ਮਣਕਿਆਂ ਵਾਲੀ ਦੇ ਮਿੱਤਰੋ, ਤੇ ਇਹ ਤਲਵੰਡੀ ਭਾਈ ਤੋਂ ਬਾਰਾਂ ਕੁ ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਪਿੰਡ ਆ। ਧੰਨੇ ਸ਼ਹੀਦ ਦੇ ਵਿੱਚ ਕੇ ਸਿੱਧੀ ਸੜਕ ਜਿਹੜੀ ਚਿੱਟੀ ਪੱਟੀ ਆ ਉਹ ਇਸ ਪਿੰਡ ਦੇ ਵਿੱਚ ਆਉਂਦੀ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਵਪਾਰ ਦਾ ਬਾਈ ਹੁਣਾਂ ਦਾ ਕੰਮ ਆ ਤੇ ਉਹ ਭਰਾ ਵੀਡੀਓ ਨੂੰ ਜਿੰਨਾ ਭਰਾਵਾਂ ਨੇ ਜਾਇਜ਼ ਕੀਮਤ ਦੇ ਵਿੱਚ ਮਈਆਂ ਲੈਣੀਆਂ, ਮਈਆਂ ਚੰਗੀਆਂ ਦੁੱਧ ਵਾਲੀਆਂ, ਥਣ ਲੇਵੇ ਵਾਲੀਆਂ, ਬਣੀਆਂ ਬਣਾਈਆਂ ਮਈਆਂ ਟੌਪ ਮਿਲ ਜਾਣਗੀਆਂ। ਆਜੋ ਕਰਦੇ ਆ ਬਾਈ ਦੇ ਨਾਲ ਆਪਾਂ ਗੱਲਬਾਤ, ਸਾਰੀ ਜਾਣਕਾਰੀ ਲੈਣੇ। ਲੱਖੇ ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਵਧੀਆ ਬਾਈ ਜੀ, ਵਾਹ, ਬਹੁਤ ਵਧੀਆ ਬਾਈ।
ਠੀਕ ਠਾਕ ਆ ਪਰਿਵਾਰ? ਚੜ੍ਹਦੀ ਕਲਾ ਜੀ ਸਾਰੇ?
ਹਾਂਜੀ, ਚੜ੍ਹਦੀ ਕਲਾ ਚ ਬਾਈ ਜੀ।
ਅੱਛਾ ਲੱਖੇ ਬਾਈ, ਜਾਨਵਰ ਅੱਜ ਚਾਰ ਆ ਹਨਾ, ਆਪਾਂ ਸ਼ੁਰੂਆਤ ਕਰ ਲਈਏ ਪਹਿਲੀ ਵੱਡੀ ਮੈਂਹ ਤੋਂ।
ਹਾਂਜੀ ਬਾਈ ਜੀ, ਚਾਰ। ਹਾਂਜੀ ਬਾਈ।
ਇਹਦੀ ਕੀ ਡਿਟੇਲ ਆ ਬਾਈ?
ਬਾਈ ਜੀ, ਇਹ ਨਾ ਨੌ ਕਿਲੋ ਦੁੱਧ ਆ ਜੀ ਇਹ ਮਾਈ ਥੱਲੇ।
ਹੂੰ
ਹਾਂਜੀ, ਇਹ ਇੱਕ ਟਾਈਮ ਬਾਈ ਜੀ ਤੇ ਮਿਲਦੀ ਹੈ ਜੀ, ਤੜਕੇ ਚੋਨੇ ਆ ਜੀ ਇਹਨੂੰ ਇੱਕ ਟਾਈਮ ਹੀ।
ਇੱਕ ਟਾਈਮ ਮਿਲਦੀ ਆ ਤੜਕੇ ਹੈ,
ਹਾਂ ਹਾਂਜੀ, ਬੱਚਾ ਇਹਦੇ ਮਗਰ ਆ ਜੀ, ਉਹ ਕੱਟਾ ਜੀ ਮਗਰ ਇਹਦੇ।
ਉਹ ਪਰਲਾ ਕੱਟਾ।
ਹਾਂ ਹਾਂ,
ਅੱਛਾ ਇਹਨੂੰ ਕਿੰਨਾ ਟਾਈਮ ਹੋ ਗਿਆ ਹੋਊਗਾ ਬਈ ਸੂਈ ਨੂੰ?
ਇਹ ਬਸ ਢਾਈ ਪੌਣੇ ਤਿੰਨ ਮਹੀਨੇ ਇੰਨਾ ਕੁ ਹੋਇਆ ਜੀ।
ਢਾਈ ਤਿੰਨ ਮਹੀਨੇ ਹੋ ਗਏ ਇਹਨੂੰ, ਠੀਕ ਆ।
ਹਾਂਜੀ ਹਾਂਜੀ, ਇਹ ਬਣੀ ਹਾਂਜੀ ਬਾਈ ਜੀ ਇੱਕ ਤਰੀਕ ਦੀ ਬਣੀ ਆ ਜੀ, ਆ ਜਿਹੜੀ ਹੁਣ ਇੱਕ ਤਰੀਕ ਲੰਘੀ ਆ, ਨੌ ਦਸ ਦਿਨ ਹੋ ਗਏ ਜੀ ਬਣੀ ਨੂੰ।
ਅੱਛਾ ਬਣੀ ਬੁਣੀ ਵੀ ਹੈ ਬਾਈ? ਇੱਕ ਤਰੀਕ ਦੀ ਬਣ ਵੀ ਗਈ ਹੈ। ਅੱਛਾ ਕਾਰਨ ਕੀ ਪੈ ਗਿਆ ਇਹਦਾ ਇੱਕ ਟਾਈਮ ਪੈਣ ਦਾ?
ਇਹ ਬਾਈ ਜੀ ਇਹ ਨਾ ਦੂਜਾ ਜਿਹੜਾ ਬੰਦਾ ਸੀ ਜਿਹਦੇ ਕੋਲ ਲਈ ਆ, ਇਹ ਉਹਨੇ ਇੱਕ ਡੰਗ ਕਰ ਲਈ, ਉਹ ਨਾ ਚੂਣ ਚਵਾਈ ਵੱਲੋਂ ਹੀ ਸੀ ਮੰਨ ਲਓ ਚੱਕਰ ਉਹਦਾ, ਕੋਈ ਨਾ ਦੁੱਧ ਦੁੱਧ ਦਿੰਦਾ ਸੀ ਘਰਾਂ ਨੂੰ, ਉਹ ਇੱਕ ਟਾਈਮ ਉਹ ਚੋ ਲੈਂਦਾ ਸੀ, ਉਹਦੇ ਕੋਲ ਦੋ ਹੀ ਵਜੇ, ਇੱਕ ਟਾਈਮ ਦੂਜੀ ਚੋ ਲੈਂਦਾ ਸੀਗਾ ਜੀ।
ਹੂੰ
ਉਹਨੇ ਇੱਕ ਟਾਈਮ ਕਰ ਲਈ, ਦੋਨੇ ਟਾਈਮ ਹੀ ਮਿਲ ਪੂਗੀ ਮੱਝ ਤਾਂ।
ਪੈ ਜੂਗੀ ਮੈਂ ਦੋਨੇ ਟਾਈਮ, ਮੈਂ ਮੈਂ ਤਾਂ ਮੈਂ ਸੀਲ ਆ, ਮੈਂ ਤੇ ਹੂੰ ਪੈ ਜੂਗੀ, ਮਿਹਨਤ ਕਰ ਲਵੇ, ਦੋ ਦਿਨ ਦਵਾਈ ਦੇ ਕੇ ਬੰਦਾ ਹਨਾ ਹੂੰ ਸੀ ਐਨ ਸੀ ਦੇ ਦੇਵੇ ਤੇ ਬਾਈ ਇਹਨੇ ਪੈ ਜਾਣਾ ਕਰਮ ਵਾਲੀ ਨੇ।
ਹਾਂ, ਦੋਵੇਂ ਟਾਈਮ ਹੀ ਪੈ ਜੂਗੀ ਮੱਝ ਤਾਂ, ਕੋਈ ਗੱਲ। ਹਾਂਜੀ ਹਾਂਜੀ, ਮੱਝ ਬਹੁਤ ਸੀਲ ਸਾਊ ਆ। ਹਾਂ ਹਾਂ, ਮੈਂ ਤਾਂ ਹਾਂ ਜੀ ਦੋ ਤਿੰਨ ਦਿਨ। ਹਾਂ ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ, ਮੱਝ ਬਹੁਤ ਵਧੀਆ ਮੱਝ ਦਾ।
ਹੂੰ ਅੱਛਾ ਲੇਵੇ ਨੂੰ ਵੀ ਇਹਲੋ ਬੜੀ ਖਰੀ ਆ। ਰੁਕਦੀ ਬਾਈ ਦੋ ਮਿੰਟ ਰੁਕਦੀ।
ਹਾਂ ਬੜੀ ਰੁਕ ਜੀ ਇੱਕ ਮਿੰਟ।
ਹੂੰ ਹੂੰ ਅੱਛਾ ਇਹਦੇ ਥੱਲੇ ਮਗਰ ਇਹਦੇ ਕੱਟਾ ਵਾ, ਦੁੱਧ ਨੌ ਕਿਲੋ ਤਿਆਰ ਹੈ ਤੇ ਮਿਲਦੀ ਜੇ ਇੱਕ ਟਾਈਮ ਚੋਣੇ ਆ ਤੇ ਨੌ ਕਿਲੋ ਦੁੱਧ ਇੱਕ ਟਾਈਮ ਦੇ ਦਿੰਦੀ ਆ, ਬਾਲਟੀ ਲਾ ਦੂਗੀ ਨਾਲੇ।
ਇਹ ਹਾਂਜੀ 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 ਹਾਂਜੀ, ਨੌ ਕਿਲੋ ਦੁੱਧ ਇੱਕ ਟਾਈਮ। ਹਾਂਜੀ ਹਾਂਜੀ, ਬਾਲਟੀ ਦਸ ਕਿਲੋ ਵਾਲੀ ਛੱਡਦੀ ਹੈ ਜੀ।
ਹੂੰ ਇੱਕ ਟਾਈਮ ਚੋਣ ਦਾ ਬੜਾ ਸਵਾਦ ਆਊਗਾ ਭਾਈ ਨਾ।
ਹਾਂਜੀ, ਬਾਲਟੀ ਇੱਕ ਟਾਈਮ, ਹਾਂਜੀ, ਰਾਵਣ ਇੱਕ ਟਾਈਮ ਚੋ ਲੈਂਦਾ, ਮਤਲਬ ਇਹ ਕਹਿੰਦਾ, ਉਹ ਕਹਿੰਦਾ ਉਹਨਾਂ ਜਿਹਦੇ ਕੋਲ ਲਈ ਆ, ਕਹਿੰਦਾ ਚੋਣ ਦਾ ਬੜਾ, ਇੱਕ ਟਾਈਮ ਚੋ ਲਈਦਾ, ਕਹਿੰਦਾ ਦੁੱਧ ਤਾਂ ਇੱਕ ਟਾਈਮ।
ਝੋਟੀ ਸੋਹਣੀ ਬਹੁਤ ਆ ਬਾਈ, ਵੱਡੀ ਵੱਡੀ ਆ ਮੈਂ।
ਹਾਂਜੀ, ਹਾਂ ਝੋਟੀ, ਹਾਂ ਮਗਰ ਕੱਟਾ ਬਾਈ ਜੀ।
ਹੂੰ ਮਗਰ ਕੱਟਾ ਆ ਗਿਆ ਮਹੀਨਾ, ਇੱਕ ਤਰੀਕ ਦੀ ਬਣ ਵੀ ਗਈ ਆ।
ਹਾਂ ਬਣ ਵੀ ਗਈ ਇੱਕ ਤਰੀਕ ਦੀ।
ਰੇਟ ਕੀ ਰਹੂਗਾ ਬਾਈ ਇਹਦਾ?
ਰੇਟ ਬਾਈ ਆਪਾਂ ਨਾ ਦੇ ਲੈਣ ਵਾਲਾ ਹੀ ਕਰਨਾ, ਪਚਾਸੀ ਹਜ਼ਾਰ ਰੁਪਏ ਦੀ ਆਪਾਂ ਛੱਡ ਦਿਆਂਗੇ।
ਹੂੰ ਦੇ ਦਿਆਂਗੇ, ਮਾਣ ਤਾਨ ਕਰ ਦਿਆਂਗੇ ਵਿੱਚੋਂ
ਹਾਂ ਦੇ ਦਿਆਂਗੇ, ਉਹ ਕੋਈ ਬਾਈ ਹਜ਼ਾਰ ਪੰਜ ਸੌ ਦਾ ਮਾਣ ਤਾਣ ਕਰ ਦਿਆਂਗੇ ਮੌਕੇ ਤੇ, ਕੋਈ ਗੱਲ ਨਹੀਂ।
ਤਾਂ ਹੋਰ ਕਰਦੀ ਕਿਰਾਇਆ ਭਾੜਾ ਕਰ।
ਹਾਂ ਚਲੋ ਕੋਈ ਨਹੀਂ ਬਾਈ ਜੀ, ਮੌਕੇ ਤੇ ਕਰ ਲਾਂਗੇ।
ਠੀਕ ਹੈ। ਅੱਛਾ ਆਹ ਦੋ ਨੰਬਰ ਵਾਲੀ ਮੈਂ ਜਿਹੜੀ ਬਾਈ
ਹਾਂਜੀ, ਦੋ ਨੰਬਰ ਵਾਲੀ ਬਾਈ ਜੀ, ਇਹਨੂੰ ਸੂਈ ਨੂੰ ਦਸ ਦਿਨ ਹੋਏ ਆ ਜੀ।
ਦਸ ਦਿਨ ਹੋ ਗਏ ਸੂਈ ਨੂੰ, ਇਹਦੇ ਮਗਰ ਕੱਟਾ ਆ ਜਿਹੜਾ ਬੱਲਾ ਬਾਈ ਯਾਰ ਬੱਤੀ ਜੀ।
ਹਾਂ, ਮਗਰ ਇਹਦੇ ਵੀ ਕੱਟਾ ਬਾਈ ਜੀ। ਹਾਂਜੀ ਹਾਂਜੀ ਹਾਂ, ਬੱਲਾ ਕੱਟਾ ਜੀ ਆ ਜਿਹੜਾ।
ਲੇਵੇ ਲੂਵੇ ਲੋ ਬੜੀ ਖਰੀ ਆ ਹਨਾ,
ਹਾਂ, ਬੜੀ ਖਰੀ। ਇਹਦੇ ਥੱਲੇ ਵੀ ਦਸ ਕਿਲੋ ਦੁੱਧ ਆਪਾਂ ਚੱਲ ਨੌ ਕਿਲੋ ਕਹਿ ਕੇ ਦੇਵਾਂਗੇ, ਨੌ ਕਿਲੋ ਦੀ ਹਨਾ ਗਾਰੰਟੀ ਦੇਵਾਂਗੇ।
ਕਿਲੋ ਘੱਟ ਹੀ ਆ ਹਨਾ।
ਹਾਂਜੀ, ਆ ਬਹੁਤ ਵਧੀਆ ਬਾਈ ਜੀ, ਪੋਲੀ ਚਵਾਈ ਆ ਜੀ।
ਚੋਣ ਚਾਣ ਇਹਦਾ ਵੀ ਕਿਵੇਂ ਆ ਬਾਈ? ਇਹਦੀ ਭੋਲੀ ਹੈ ਵੀ ਮੰਨ ਲਓ ਕਹਿਣ ਤੋਂ ਭਾਵੇਂ ਆ ਯਾਰ, ਦੁੱਧ ਵਾਲੇ ਬੰਦੇ ਨੂੰ ਮਾੜੀ ਨਹੀਂ ਮੈਂ, ਜੇ ਕੋਈ ਟਿਕਾ ਕੇ ਸੇਵਾ ਕਰ ਲੈ ਗਿਆਰਾਂ ਕਿਲੋ ਦੁੱਧ ਦੇਈ ਜਾਊਗੀ।
ਹਾਂ, ਪੋਲੀ ਚਵਾਈ, ਗੰਨੇ ਵਰਗੀ ਧਾਰ ਆ। ਹਾਂ, ਨਾ ਨਾ, ਬਹੁਤ ਵਧੀਆ ਮੱਝ ਹੈ ਜੀ। ਹਾਂ ਹਾਂ, ਦੇਊਗੀ ਦੇਊਗੀ ਬਾਈ ਜੀ।
ਹੂੰ, ਲੇਵੇ ਵਾਲੀ ਮੈਂ ਆ।
ਹਾਂ ਹਾਂ, ਲੇਵੇ ਵਾਲੀ ਮੈਂ ਆ ਬਾਈ ਜੀ।
ਹੂੰ, ਚੋਣ ਚਾਣ ਇਹਨੂੰ ਵੀ ਕਿਵੇਂ ਲੱਗਾ ਬਾਈ?
ਆ ਬਹੁਤ ਵਧੀਆ ਬਾਈ ਜੀ, ਚਵਾਈ ਇੱਕ ਨੰਬਰ ਦੀ ਲੱਗੀ ਹੈ ਜੀ।
ਇੱਕ ਨੰਬਰ ਹੈ।
ਹਾਂ ਹਾਂ, ਗੰਨੇ ਵਰਗੀ ਧਾਰ ਹੈ, ਮੋਟੀ ਚਵਾਈ ਦੀ।
ਠੀਕ ਹੈ ਬਾਈ। ਅੱਛਾ ਇਹਦਾ ਰੇਟ, ਠੀਕ ਹੈ, ਇਹਦਾ ਰੇਟ ਬਾਈ ਕੀ ਰਹੂਗਾ?
ਰੇਟ ਇਹ ਬਾਈ ਜੀ, ਰੇਟ ਦਾ ਤਿਰਾਸੀ ਹਜ਼ਾਰ ਕਰਦੇ, ਬਿਆਸੀ ਹਜ਼ਾਰ ਦੀ ਆਪਾਂ ਦੇ ਦਿਆਂਗੇ ਬਾਈ ਜੀ।
ਬਿਆਸੀ ਹਜ਼ਾਰ ਮਾਣ ਤਾਣ ਕਰ ਦੇਂਗਾ ਹੋਰ?
ਉਹ ਕਰ ਦਿਆਂਗੇ, ਚਲੋ ਮੌਕੇ ਤੇ ਕੋਈ ਗੱਲ ਨਹੀਂ, ਮਾਨਤਰ।
ਹਾਂ ਠੀਕ ਹੈ ਬਾਈ। ਲੈ ਸੂਆ ਕਿੰਨਵਾਂ ਹੋਊਗੀ ਬਾਈ ਇਹ?
ਇਹ ਬਾਈ ਜੀ ਅਸੀਂ ਤਾਂ ਦੂਜੇ ਕਹਿ ਕੇ ਲਿਆਂਦੀ ਹਾਂ, ਚਲੋ ਅਗਲਾ ਮੰਨੇ ਦੂਜਾ ਮੰਨੇ ਤੀਜਾ ਮੰਨੇ ਹਨਾ, ਤੀਜਾ ਮੰਨੇ ਜਿੰਨੇ।
ਤੀਜਾ ਚੌਥਾ ਤਾਂ ਹੋਊਗੀ, ਮੈਂ ਹੀ ਦੱਸਦੀ ਹੈ ਬਾਈ ਆਪਾਂ ਨੂੰ।
ਹਾਂ ਆਹੋ, ਚਲੋ ਆਪਦੀ ਸਮਝ ਲਾ ਲਵੇ ਬੰਦਾ ਹਨਾ, ਆਪਾਂ ਉਸ ਲਈ।
ਹਾਂ ਨਹੀਂ ਪਤਾ ਗੱਲ ਕੀ ਹੋ ਜਾਂਦੀ ਬਈ, ਅਗਲਾ ਸਾਨੂੰ YouTube ਪਰ ਅਗਲਾ ਕਹੇ ਤੁਸੀਂ ਦੂਜੇ ਸੂਏ ਤੋਂ ਬਾਅਦ ਵੀਡੀਓ ਨਹੀਂ ਪਾਉਂਦੇ ਪਤੰਦਰੋ।
ਹਾਂ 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 ਹਾਂ, ਦੂਜੇ ਹਾਂ, ਨਹੀਂ ਨਹੀਂ ਬਾਈ ਜੀ, ਉਹ ਆਪਣਾ ਆਪਦੇ ਹਨਾ ਸਮਝ ਲਾ ਲਵੇ ਬੰਦਾ।
ਹਾਂ ਹਾਂ, ਤੀਜਾ ਚੌਥਾ ਸੂਆ ਮੈਂ ਆਰਾਮ ਨਾਲ ਹੈਗੀ ਆ
ਹਾਂ ਹਾਂ, ਹੈਗੀ ਹੈਗੀ, ਜੋ ਹੈਗਾ ਆਪਾਂ ਨਾ, ਚਲੋ।
ਹਾਂ, ਸਾਹਮਣੇ ਆ, ਝੂਠ ਮਾਰੀ ਜਾਣਾ ਕੀ ਫਾਇਦਾ ਬਾਈ।
ਹਾਂ ਹਾਂਜੀ ਹਾਂਜੀ, ਨਹੀਂ ਨਹੀਂ ਸਹੀ ਗੱਲ ਹੈ ਬਾਈ ਜੀ।
ਅੱਛਾ ਬਾਈ ਦੁੱਧ ਦਸ ਕਿਲੋ, ਰੇਟ ਬਿਆਸੀ ਹਜ਼ਾਰ ਤੇ ਆਪਾਂ ਦੇ ਦਿਆਂਗੇ, ਜੇ ਦਸਾਂ ਪੰਦਰਾਂ ਦਿਨਾਂ ਦੀ ਸੂਈ ਆ।
ਹਾਂ, ਦੇ ਦਿਆਂਗੇ ਬਾਈ ਜੀ। ਹਾਂਜੀ ਹਾਂਜੀ, ਦੱਸ ਦੇਣਾ ਜੀ।
ਠੀਕ ਆ ਬਾਈ। ਅੱਛਾ ਤੇ ਆ ਗਾਂ ਵੈੜ ਆ ਬਾਈ ਜਿਹੜੀ,
ਹਾਂਜੀ, ਵੈੜ ਥੱਲੇ ਬਾਈ ਜੀ ਇਹ ਨਾ ਦੂਜਾ ਸੂਈ ਨੂੰ ਇਹਨੂੰ ਵੀ ਦਸ ਗਿਆਰਾਂ ਦਿਨ ਹੀ ਹੋਏ ਆ ਜੀ।
ਠੀਕ ਆ,
ਇਹਦੇ ਥੱਲੇ ਚੌਦਾਂ ਲੀਟਰ ਦੁੱਧ ਤਿਆਰ ਹੋਊਗਾ ਜੀ ਹੁਣ।
ਚੌਦਾਂ ਲੀਟਰ ਹੈ।
ਹਾਂ ਹਾਂ, ਇੱਕ ਨੰਬਰ ਦੀ ਚਵਾਈ ਬਾਈ ਜੀ ਇਹਨੂੰ ਵੀ।
ਠੀਕ ਹੈ। ਚੋਣ ਚਾਣ ਇਹਨੂੰ ਕਿਵੇਂ ਬਾਈ? ਇੱਕ ਨੰਬਰ ਦੀ ਚੋਈ। ਠੀਕ ਆ।
ਹਾਂਜੀ ਹਾਂਜੀ ਹਾਂਜੀ, ਵੱਛੀ ਮਗਰ ਆ ਜੀ ਇਹਦੇ।
ਮੈਡਮ ਲੇਵਾ ਲੂਵਾ ਬੜਾ ਟਕਾਲੇ ਦਾ ਹਨਾ। ਬੱਚੀ ਇਹਦੇ ਮਗਰ ਕਿਹੜੀ ਆ ਗਈ ਬਾਈ?
ਆਹ ਵੱਛੀ ਆ ਬੈਠੀ ਵਰਜੀ ਦੇ ਨਾਲ ਬਾਈ ਜੀ।
ਹੂੰ, ਸੂਈ ਨੂੰ ਕਿੰਨੇ ਦਿਨ ਹੋ ਗਏ ਬਾਈ?
ਇਹ ਬਸ ਦਸ ਗਿਆਰਾਂ ਦਿਨ ਹੀ ਹੋਏ ਆ ਬਾਈ ਜੀ।
ਦਸ ਗਿਆਰਾਂ ਦਿਨ ਹੀ ਹੋਏ ਆ।
ਹਾਂਜੀ ਹਾਂਜੀ, ਹਾਂ, ਨਹੀਂ ਬਹੁਤ ਵਧੀਆ ਵੱਛੀ ਬਾਈ ਜੀ।
ਬੱਚੀ ਯਾਰ ਚੰਗੀ ਨਹੀਂ ਬਾਈ, ਜੇ ਕੋਈ ਲੈ ਜਾਵੇ ਦੁੱਧ ਪੀਣ ਵਾਲਾ। ਹੂੰ, ਦੇਣੀ ਕਿੰਨੇ ਦੀ ਹੈ ਬਾਈ?
ਬਾਈ ਇਹ ਵੀ ਯਾਰ ਸੱਠ ਹਜ਼ਾਰ ਰੁਪਏ ਦੀ ਆਪਾਂ ਦੇਵਾਂਗੇ, ਚਲੋ ਮੌਕੇ ਤੇ ਕੋਈ ਕਰ ਦਿਆਂਗੇ ਬਾਈ ਜੀ।
ਮਾਨਤਾਨ ਵਿੱਚੋਂ ਕੋਈ ਕਰ ਦਈਏ ਯਾਰ, ਨਿਬੇੜ ਦਈਏ ਕੰਮ ਹਨਾ।
ਹਾਂ, ਕੋਈ ਨਹੀਂ, ਕੋਈ ਨਹੀਂ ਕਰ ਦਿਆਂਗੇ।
ਲੈ ਵੀ ਮਿੱਤਰੋ, ਤੁਹਾਨੂੰ ਪਹਿਲਾਂ ਹੀ ਕਹਿਤਾ ਵੀ ਅੱਜ ਭਾਅ ਬੜੇ ਲੋਟ ਆ ਵੀਡੀਓ ਦੇ ਵਿੱਚ। ਹੁਣ ਜਿੰਨੇ ਦੀ ਲੈਣੀ ਆ, ਇਹੋ ਜਿਹੀ ਬੱਚੀ ਪੰਤਾਲੀ ਪੰਜਾਹ ਹਜ਼ਾਰ ਦੀ ਬਈ ਹੱਸ ਕੇ ਤੋਕੜ ਗੱਪੜ ਹੋ ਕੇ ਵਿਕ ਜਾਂਦੀ, ਸੀਲ ਠੰਡੀ ਆ।
ਹਾਂ ਹਾਂ ਬਾਈ ਜੀ, ਜਿਵੇਂ ਮਰਜ਼ੀ ਬੈਠੋ, ਦੋਨੇ ਬੰਨੇ ਦੋਨੇ ਬੰਨੇ ਬਹਿ ਕੇ ਚੋਨੇ ਆ ਬਾਈ ਜੀ, ਕੋਈ ਦਿੱਕਤ ਨਹੀਂ ਬਾਈ ਜੀ।
ਚੋਣ ਚਾਣ ਨੂੰ ਨਿਆਣਾ ਪਾ ਕੇ ਵਧੀਆ ਓਕੇ ਜਮਾ, ਹਿੱਲ ਜੁਲ ਤਾਂ ਨਹੀਂ ਕਰ, ਹਿੱਲ ਜੁਲ ਤਾਂ ਨਹੀਂ ਜਿਵੇਂ ਬੁੜੀ ਚੋਲੇ ਬੰਦਾ ਤੇ।
ਬੱਚਾ ਮੂਹਰੇ ਬੰਨ ਕੇ ਬੁੜੀ ਬੰਦੇ ਦੋਵੇਂ ਜਣੇ ਚੋਨੇ ਆ ਜੀ।
ਹਾਂ, ਜੇ ਕੋਈ ਚੋਣ ਆ ਜਾਵੇ ਲਾਂਭਾ ਤਾਂ ਨਹੀਂ ਆਉਂਦਾ, ਇਹ ਨਾ ਵੀ ਇੱਥੇ ਆ ਜਾਵੇ ਚੋਣ ਤੇ ਫਿਰ ਤਾਂ ਕੋਈ ਨਹੀਂ।
ਨਾ ਨਾ ਬਾਈ ਜੀ, ਕੋਈ ਗੱਲ ਨਹੀਂ, ਨਾ ਨਾ ਨਾ, ਕੋਈ ਕੋਈ ਗੱਲ ਨਹੀਂ।
ਠੀਕ ਆ ਬਈ, ਧੰਨਵਾਦ। ਅੱਛਾ ਤੋਕੜ ਦੇ ਬਾਰੇ ਦੱਸੀ ਬਈ।
ਚਾਰ ਤੋਂ ਪੰਜ ਮਹੀਨੇ ਹੋ ਗਏ ਹੋਣੇ ਜੀ।
ਠੀਕ ਆ ਵੀਰੇ,
ਛੇ ਕਿਲੋ ਇਹਦੇ ਥੱਲੇ ਦੁੱਧ ਬਾਈ ਜਿੰਨੇ ਟਾਈਮ ਮਿਲਦੀ ਪਹਾੜੇ ਤੇ ਮਿਲਦੀ, ਬੱਚਾ ਤੇ ਮਗਰ ਤੇ ਮਗਰ ਕੱਟੀ ਆ ਜੀ।
ਛੇ ਕਿਲੋ ਦੁੱਧ ਹੈ, ਕੱਟੀ ਵੀ ਇਹਦੇ ਮਗਰ।
ਹਾਂਜੀ, ਮਗਰ ਇਹਦੇ ਕੱਟੀ ਆ ਜੀ।
ਠੀਕ ਆ ਬਈ, ਮੈਂ ਉਹਦੀ ਚੰਗੀ ਆ ਹਨਾ।
ਹਾਂ, ਮੱਝ ਬਹੁਤ ਥੋੜਾ ਪਹਾੜਾ ਲੱਦ ਕੇ ਚੋ ਲੈਣੀ ਆ ਬਾਈ।
ਲੇਵੇ ਲੂਵੇ ਲੋ ਐਂ ਬਸ ਸੀਲ ਆ। ਅੱਛਾ ਕੱਟੀ ਇਹਦੇ ਮਗਰ ਬਣੀ ਬੁਣੀ ਕੋਈ ਇਹ?
ਇਹ ਬਣੀ ਬਾਈ ਜੀ ਨੇ ਹੀਟ ਕੱਢੀ ਸੀ, ਬਣਾਈ ਨਹੀਂ ਬੰਦੇ ਨੇ।
ਹੂੰ,
ਹਾਂ, ਹੁਣ ਫੇਰ ਹੀਟ ਕੱਢਦੀ ਆ, ਬਣ ਜੂਗੀ ਹੁਣ।
ਝੋਟੀ ਚੰਗੀ ਆ ਯਾਰ, ਘਰੇ ਸਾਂਭਣ ਵਾਲੇ ਮਾੜੀ ਤਾਂ ਨਹੀਂ ਬਈ।
ਹਾਂ, ਝੋਟੀ ਵਧੀਆ। ਹਾਂਜੀ ਹਾਂਜੀ, ਦੂਜੇ ਸੂਏ ਸੂਈ ਆ ਬਾਈ ਜੀ ਇਹ।
ਦੂਜੇ ਸੂਏ। ਕੱਟੀ ਕਿਹੜੀ ਇਹਦੀ ਬਈ?
ਹਾਂਜੀ, ਕੱਟੀ ਆ, ਕੱਟੀ ਵਿਖਾ ਦੀ ਬਾਈ ਇਧਰ ਜੀ।
ਲੈ ਕੱਟੀ ਵੱਡੀ ਵੱਡੀ ਵਾਹ, ਕੱਟੀ ਗੋਲ ਮੋਲ ਆ ਹਨਾ।
ਹਾਂ, ਕੱਟੀ ਵਧੀਆ। ਹਾਂਜੀ ਹਾਂਜੀ,
ਮੇਰੇ ਹਿਸਾਬ ਨਾਲ ਸੱਤ ਅੱਠ ਹਜ਼ਾਰ ਦੀ ਤਾਂ ਨੌ ਦੀ ਕੱਟੀ ਹੋਊਗੀ ਬਾਈ।
ਹਾਂ, ਕੱਟੀ ਕੱਟੀ ਹੈਗੀ ਬਾਈ ਜੀ।
ਹੂੰ, ਤੇ ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਹਾਂ ਹਾਂ ਬਾਈ ਖਰ ਬਈ ਜੇ ਨਾ ਯਾਰ ਕੱਟੀ ਨਾਲ ਲਊਗਾ ਫਿਰ ਆਪਾਂ ਪੈਂਹਠ ਹਜ਼ਾਰ ਦੀ ਦੇ ਦਿਆਂਗੇ, ਜੇ ਬੰਦਾ ਕੱਟੀ ਛੱਡ ਦੇ।
ਹੂੰ, ਵੀ ਜੇ ਕੱਟੀ ਲਵੇ ਰੱਖ ਫਿਰ ਦੇ ਦਿਆਂਗੇ ਆਪਾਂ ਸੱਠ ਹਜ਼ਾਰ, ਜੇ ਕੱਟੀ ਸਮੇਤ ਲੈਣੀ ਪੈਂਹਠ ਹਜ਼ਾਰ ਤੇ ਮਾਨਤਾਨ ਹੋ ਜੂ।
ਹਾਂ ਹਾਂਜੀ ਹਾਂਜੀ ਹਾਂਜੀ, ਹਾਂ ਹਾਂ, ਪੈਂਹਠ ਹਜ਼ਾਰ ਚਲੋ ਕਰ ਦਿਆਂਗੇ ਮੌਕੇ ਤੇ ਬਾਈ ਜੀ, ਕੋਈ ਗੱਲ ਨਹੀਂ, ਮਾਨਤਾ।
ਲੈ ਵੀ ਠੀਕ ਆ ਯਾਰ, ਮੌਕਾ ਸੌਦਾ ਤੇਰਾ ਬੜਾ ਘੈਂਟ ਲੱਗਿਆ ਮੈਨੂੰ ਹੁਣ ਜਿਹੜਾ ਇਹ ਗੱਲਾਂ।
ਹਾਂਜੀ ਹਾਂ ਹਾਂਜੀ ਹਾਂਜੀ,
ਲੈ ਵੀ ਮਿੱਤਰੋ, ਝੋਟੀ ਪੂਰੀ ਬਣੀ ਸਭੀ ਪਲੀ ਸੋਹਣੀ ਸੁਨੱਖੀ, ਪੈਂਹਠ ਹਜ਼ਾਰ ਦੇ ਵਿੱਚ ਮਿਲ ਜੂਗੀ, ਕੱਟੀ ਮਗਰ ਮਿਲ ਜੂਗੀ, ਛੇ ਕਿਲੋ ਦੁੱਧ ਮਿਲ ਜੂਗਾ, ਪਹਾੜੇ ਤੇ ਦੋਵੇਂ ਟਾਈਮ ਮਿਲ ਜੂਗੀ।
ਹਾਂਜੀ ਹਾਂਜੀ।
ਕਿਉਂਕਿ ਬਈ ਅਕਸਰ ਝੋਟੀ ਜੇ ਤੁਸੀਂ ਬਾਜ਼ਾਰ ਦੇ ਵਿੱਚੋਂ ਖਰੀਦਦੇ ਆ ਪੰਤਾਲੀ ਪੰਜਾਹ ਹਜ਼ਾਰ ਦੀ, ਉਹਨੇ ਨਾ ਤਾਂ ਦੇਣਾ ਵਾ ਦੁੱਧ ਤੇ ਨਾ ਹੋਣਾ ਵਾ ਉਹਦੇ ਮਗਰ ਬੱਚਾ। ਲੈ ਮਿੱਤਰੋ, ਇਹ ਸੀਗੇ ਬਾਈ ਲੱਖੇ ਤੇਰੇ ਜਾਨਵਰ ਹਨਾ?
ਹਾਂਜੀ ਬਾਈ।
ਲੱਖੇ ਬਾਈ, ਰੇਟ ਫਿਰ ਇਹਨਾਂ ਦਾ ਆਪਾਂ ਦੱਸਤਾ, ਨੰਬਰ ਹੁਣ ਕਿਹੜੇ ਤੇ ਗੱਲਬਾਤ ਕਰਾਂਗੇ?
ਨੰਬਰ ਆਪਣਾ ਬਾਈ ਅਠੱਤਰ ਅੱਠ ਤਿਰਾਸੀ।
ਅਠੱਤਰ ਅੱਠ ਤਿਰਾਸੀ।
ਹਾਂਜੀ, ਤੇਰਾਂ ਤਿੰਨ ਸੈਂਤੀ ਜੀ।
ਤੇਰਾਂ ਤਿੰਨ ਸੈਂਤੀ।
ਹਾਂਜੀ।
ਅਠੱਤਰ ਅੱਠ ਤਿਰਾਸੀ।
ਹਾਂਜੀ, ਤੇਰਾਂ ਤਿੰਨ ਸੈਂਤੀ।
ਠੀਕ ਹੈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਤੁਸੀਂ ਮਿੱਤਰੋ ਗੱਲਬਾਤ। ਚਾਰ ਜਾਨਵਰ ਬਾਈ ਹੁਣਾਂ ਦੇ ਤੁਹਾਨੂੰ ਵਿਖਾਤੇ ਆ, ਚਾਰਾਂ ਜਾਨਵਰਾਂ ਦੀ ਡਿਟੇਲ ਲੈਤੀ ਹੈ। ਪਹਿਲੇ ਨੰਬਰ ਵਾਲੀ ਮੈਂ ਜਿਹੜਾ ਇਹਦਾ ਪਚਾਸੀ ਹਜ਼ਾਰ ਰੁਪਿਆ ਡਿਮਾਂਡ ਆ, ਦਸ ਕਿਲੋ ਦੁੱਧ ਇੱਕੇ ਟਾਈਮ ਮਿਲਦੀ ਆ, ਕੱਟਾ ਇਹਦੇ ਮਗਰ ਆ, ਢਾਈ ਤਿੰਨਾਂ ਮਹੀਨਿਆਂ ਦੀ ਸੂਈ ਆ, ਇੱਕ ਤਰੀਕ ਤੋਂ ਬਣ ਗਈ ਆ। ਦੋ ਨੰਬਰ ਵਾਲੀ ਮੈਂ ਦਸਾਂ ਦਿਨਾਂ ਦੀ ਸੂਈ, ਤੀਜਾ ਸੂਆ ਮੰਨ ਲਿਓ, ਦੂਜਾ ਮੰਨ ਲਿਓ, ਚੌਥਾ ਮੰਨ ਲਿਓ, ਤੁਹਾਡੇ ਤੇ ਡਿਪੈਂਡ ਆ। ਦਸ ਕਿਲੋ ਦੁੱਧ ਆ ਇਹਦੇ ਥੱਲੇ, ਮਗਰ ਇਹਦੇ ਕੱਟਾ ਵਾ, ਇਹ ਮਿਲ ਜੂਗੀ ਤੁਹਾਨੂੰ ਬਿਆਸੀ ਹਜ਼ਾਰ ਦੇ ਵਿੱਚ। ਵੈੜ ਮਿਲ ਜੂਗੀ ਤੇਰਾਂ ਚੌਦਾਂ ਕਿਲੋ ਦੁੱਧ ਚੋ ਕੇ ਤਾਜੀ ਸੂਈ ਵੱਛੀ ਮਗਰ ਸੱਠ ਹਜ਼ਾਰ ਦੇ ਵਿੱਚ। ਤੇ ਚੌਥਾ ਨਗੀਨਾ ਮਿਲ ਜੂਗਾ ਸਿਰਫ ਪੈਂਹਠ ਹਜ਼ਾਰ ਦੇ ਵਿੱਚ, ਮਗਰ ਕੱਟੀ ਆ ਮਿੱਤਰੋ, ਛੇ ਕਿਲੋ ਦੁੱਧ ਦੋਵੇਂ ਟਾਈਮ ਪਹਾੜੇ ਤੇ ਮਿਲਦੀ ਆ, ਕੱਟੀ ਮਗਰ ਅੱਠ ਨੌ ਹਜ਼ਾਰ ਦੀ ਇਹਦੇ ਹੈਗੀ ਆ। ਜੇ ਕੱਟੀ ਨਹੀਂ ਲੈਣੀ ਫਿਰ ਮਿਲ ਜੂਗੀ ਸੱਠ ਹਜ਼ਾਰ ਦੇ ਵਿੱਚ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ, ਪਿੰਡ ਮਣਕੇ ਵਾਲੀ, ਜ਼ਿਲ੍ਹਾ ਫਿਰੋਜ਼ਪੁਰ।